ਨੇ ਚਾ ਫਰਕ ਪੈਂਦਾ ਇਹ ਨਾਲ ਮੈਂ ਤਾਂ 17.5 ਸਾਲ ਦੀ ਉਮਰ ਦੀ ਭਗਵੰਤ ਮਾਨ ਬਣਾਤਾ ਸੀ ਤੁਸੀਂ ਉਸ ਤੋਂ ਬਾਅਦ ਤਾਂ ਚੜ੍ਹਾਈ ਮੇਰੀ ਹੋ ਹੀ ਨਹੀਂ ਸਕਦੀ ਜਿੰਨੀ ਚੜ੍ਹਾਈ ਤੁਸੀਂ ਮੇਰੀ ਕਰਤੀ ਪਹਿਲਾਂ ਹੀ ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਇੱਥੇ ਬਣਿਆ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਅੰਨੇ ਹੋ ਕੇ ਕਿਉਂ ਪਾਈ ਗਏ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਬਾਰੇ ਆਉਂਦੇ ਆ ਸਾਨੂੰ ਬਚਾਓ ਜੀ ਕਿਉਂ ਜੀ ਤੁਹਾਨੂੰ ਕਿਉਂ ਚਾਹੀਏ ਬਈ ਕਾਲੀ ਦਲ ਬਚਾ ਲੋ ਕਹਿੰਦੇ ਲੈ ਦੱਸ ਕਿਉਂ ਬਚਾਲੀਏ ਵੀ ਅਕਾਲੀ ਦਲ ਜੇ ਕਾਲਿਆ ਸੀ ਬਕਾਲੀ ਦਲ ਬਚਾਉਣ ਦਾ ਨੋ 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 ਨਈ ਤਾਂ ਫਿਰ ਹੋਰ ਬਾ ਆ ਜਾਣਗੇ ਫਿਰ ਇੱਥੇ ਕਾਲੀ ਦਲ ਬਚਾ ਲੋ ਲੈ ਹੋਰ ਕੌਣ ਆ ਜਾਣਗੇ ਭਵੰਤਮਨ ਹੋਰੀ ਆ ਜਾਣਗੇ ਨਾ ਮਿੰਦਰ ਮਾਟ ਦਾ ਮੁੰਡਾ ਆ ਜੂਗਾ ਅੱਜ ਤਾਂ ਦੁੱਖ ਆ ਹੁਣ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਰੈਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਵੰਤਮਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਵੰਤਮਨ ਦੋਸ਼ੀ ਹੈ ਬਸ ਤੜਕੀ ਉੱਠ ਕੇ ਗਾਲਾਂ ਕੱਢਣ ਲੱਗੇ ਜਾਂਦੇ ਨੇ ਪਾਰਲੀਮੈਂਟ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੁਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਰਿਹਾ ਨਹੀਂ ਗਾਈ ਗੱਲ ਨਹੀਂ ਬਾਤ ਨਹੀਂ ਯਾਰ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਓ ਮੇਰੇ ਨਾਲ ਅੱਜ મોદી ਕਹਿੰਦੇ ਕਿ ਮੇਰੇ ਕੋਲੇ ਬੰਦੇ ਘਟਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਕੇ ਪਾਸ ਉਹ ਸੀਟ ਹੈ ਕਿਆ ਹਰਸਿਮਰਤ ਜੀ ਆਪ ਐਨਡੀਏ ਕੀ سپورਟ ਕਰਨਗੇ ਮੈਂ ਕਹਾਂ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋ ਮੈਂ ਕਹਾਂ ਜੀ ਮੰਨ ਬਾਬਾ ਬਾਬਾ ਜਿਵੇਂ ਕਹੋਗੇ ਉਵੇਂ ਜਿਵੇਂ ਕਹੋਗੇ ਉਵੇਂ ਬਾਸ ਕੇ ਬਾਬਾ ਨਿਪੜ ਕੇ ਗੱਲ ਨਿਪੜ ਕੇ ਗੱਲ ਨਿਪੜ ਗਈ ਬਾਸ ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਨਿਆ ਮੰਤਰੀ ਉੱਥੇ ਚਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਉਹ ਘਰ ਪਾ ਲਿਆ ਬਾਦਲਪਿੰਡ ਚ ਘਰ ਪਾ ਲਿਆ ਧਾਰ ਜੇਲ੍ਹ ਤੋਂ ਉੱਚੀਆਂ ਕੰਨਾਂ ਨੇ ਕਾਲਾ ਖਤਰਾ ਹੈ ਭਈ ਖਤਰਾ ਕਹਾਦਾ 25 ਸਾਲ ਰਹੇ ਹੋ ਮੁੱਖ ਮੰਤਰੀ ਲੋਕ ਤਾਂ ਪਿਆਰੇ ਇੰਨਾ ਕਰਦੇ ਹੋਣਗੇ ਖਤਰਾ ਗਾਦਾ ਉੱਥੇ ਉਹ ਲਾਲੇ ਡੇਡੇ ਦਰਵਾਜੇ ਚਿੰਲੇ ਵੀ ਅੰਦਰ ਨਾ ਕੋਈ ਬੜ ਤੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜਾ ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ ਤਿਲਕੇ ਹੁੰਦਾ ਨਾ ਇਟਲੀ ਤੋਂ ਲਿਆਂਦਾ ਮਾਰਬਲ ਕਿੱਥੋਂ ਆਇਆ ਮਾਰਬਲ ਇਹ ਆਪਣਾ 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 ਖੂਨ ਆ ਹੋ ਮਾਰਬਲ ਨਹੀਂ ਹੈਗਾ ਆਪਣਾ ਖੂਨ ਹੈ ਇਹ ਚੰਡੀਗੜ੍ਹ ਪਾਈ ਬੈਠੇ ਸੁੱਖ ਵਿਲਾਸ ਉਹ ਤਾਂ ਮੈਂ ਕਰ ਲਿਆ ਕੱਢ ਲੇ ਕਾਗਜ਼ ਉਹ ਤਾਂ ਮੈਂ ਆਉਣ ਵਾਲੇ ਦਿਨ ਅਸੀਂ ਤੁਹਾਨੂੰ ਕੋਸ਼ਕਵਰੀ ਦਿਊਂਗਾ ਕੁਮਾਲਏ ਹੱਦ ਹੈ ਨਾਲ ਲੈ ਜੋਂਗੇ ਧਰਮ ਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੇ ਜਾਂਦੇ ਹੋ ਗਰੀਬਾਂ ਨੂੰ ਉਹੀ 2 2 1/2 ਰੋਟੀਆਂ ਖਾਣੀਆਂ ਨੇ ਉਹੀ 5 6 ਫੁੱਟ ਦਾ ਮੰਝਾ ਹੈ ਉਹੀ ਕੂਲਰ ਉਹੀ ਏਸੀ ਐ ਇਤੁਬਦ ਹੋਰ ਕਰ ਕੀ ਲਾਉਂਗੇ ਤੁਸੀਂ ਫਿਰ ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ ਦੁੱਖੇ ਇਸ ਗੱਲ ਦਾ ਕੋਈ ਗੱਲ ਨਹੀਂ ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਪਰਮਾਤਮਾ ਜਿਹੜਾ ਲੋਕਾਂ 'ਚ ਵਸਦਾ ਹੁੰਦਾ ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਹੁਣ ਆਪਾਂ ਕੰਮ ਕਰਾਂਗੇ ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ ਭਗਵੰਤ ਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ ਫੇ ਲੋਕ ਆਉਣ ਵਾਲੀਆਂ ਪੀੜ੍ਹੀਆਂ ਲਾਂਬੇ ਦੇਣ ਗਿਆ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੁਸੀਂ ਕਉਂ ਨਹੀਂ ਕੀਤਾ ਤਾਂ ਕਰੂੰਗਾ ਮੈਂ ਨਿੱਡਰ ਹੋ ਕੇ ਕਰੂੰਗਾ ਦਲੇਰ ਹੋ ਕੇ ਕਰੂੰਗਾ ਆ ਨਹਿਰ ਆਊਗੀ ਇੱਥੋਂ ਦੀ ਇਹ ਨਹਿਰ ਨਿਕਲੂਗੀ ਮਾਲਬਾ ਨਹਿਰ ਦਾ ਨਾਮ ਹੋਊਗਾ ਕਿ ਨਹਿਰ ਦੇ ਵਿੱਚੋਂ ਬਾਅਦ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ ਪਾਣੀ ਨਹੀਂ ਮਿਲੂਗਾ ਅਲੋ ਚ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਨੂੰ ਪਨੀਰੀ ਨੂੰ ਆਨਾਲੀਆਂ ਫਸਲਾਂ ਨਸਲਾਂ ਇਕ ਰਾਹਤ ਦਿਓ ਆ ਦੋਦ ਦਾ ਭਲਾਈ ਆਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਆਉਂਗੇ ਸਾਰੇ ਪਿੰਡ ਮੈਂ ਤਾਂ ਮੇਰੇ ਅਗਨੇ ਪੈਨੇ ਆ ਲੈ ਐਂ ਗਾ ਸ਼ਰਤ ਲਾ ਸੁਖਵੀਰ ਬਾਦਲ ਨੂੰ ਕਹੋ ਪੰਜ ਪਿੰਡਾਂ ਦੇ ਨਾਮ ਲੈ ਕੇ ਦਿਖਾਈ ਭਲਾਈ ਆਣਾ ਕੋਈ ਐਂ ਕਹੂ ਕੋਈ ਰੇਜੀ ਜੀ ਜਿ ਬੜਦੇ ਆ ਨਾ ਬੁਲਾਈ ਜਾਣਾ ਨਹੀਂ ਕਹਿੰਦਾ ਬੁਲਾਈਆ ਨਾ ਉਹਨੂੰ ਕੀ ਬਦਲ ਕਦੇ ਪਿੰਡਾਂ ਚ ਆਇਆ ਹੋਵੇ ਤਾਂ ਬਦਲ ਲੱਗੇ ਜੋ ਤਾਂ ਪੁੱਤ ਮਰ ਰਿਹਾ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਪੁੱਤ ਤੂੰ ਨਾ ਮਰ ਜੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆ ਜਾ ਪੁੱਤ ਤੂੰ ਸੀ ਡਿਪਤੀ ਸੀ ਆ ਮੈਂ ਕਿ ਤੁਸੀਂ ਆ ਬਣ ਗਿਆ ਜੀ ਘਰੇ ਦਿੱਤੀ ਸੀ ਆ ਆਪ ਦੇਕਰ ਵੀ ਬਣਾਉਣਾ ਸੀ ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਉਹਨੇ ਵੀ ਆਉਣਾ ਸੋ ਇਸ ਕਰਕੇ ਵੀਰੋ ਮੇਰੇ ਬਜ਼ੁਰਗ ਬੈਠੇ ਆ ਸ਼ਾਇਦ ਉਹਨਾਂ ਨੇ ਵੀ ਮਨ ਚ ਇਹ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਆ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਹੋਈ ਗੱਲ ਦੁੱਲੇ ਬੇਰਾਂ ਦਾ ਹਜੇ ਵੀ ਕੁਝ ਨਹੀਂ ਵਿਗੜਿਆ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਐ ਸਰਜੀਤ ਪਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਆਪਾਂ ਕੱਲ ਮੈਂ ਲੱਭ ਲਾਂਗੇ ਫੁੱਲਾਂ ਜੋਗੀ ਜ਼ਮੀਨ ਰੱਖੀ ਐ ਬਸ ਇਸੇ ਪੰਜਾਬ 'ਚ ਪੰਗੜੇ ਪੈਂਦੇ ਦਿਖਾਉਂਗਾ ਐਸੇ ਪੰਜਾਬ ਦੀ ਗਿੱਧੇ ਪੈਂਦੇ ਦਿਖਾਉਂਗਾ ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਉਂਗਾ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਇਸ ਗੱਲ ਦੀਆਂ ਵਧਾਈਆਂ ਕਿ ਇਹ ਨਹਿਰ ਥੋੜੀ ਹੈ ਤੁਸੀਂ ਆਪ ਬਣਵਾਉਣੀ ਹੈ ਜਦੋਂ ਇੱਥੇ ਪੱਥਰ ਪੁੱਥਰ ਜਾਂ ਸਿਮਿੰਟ ਲੱਗੂਗਾ ਨਾਲ ਕੋਲੇ ਖੜੇ ਹੋ ਮਾਲਕ ਬਣ ਕੇ ਕੋਲੇ ਖੜੇ ਹੋ ਪੈਸਾ ਤੁਹਾਡਾ ਉਹ ਇਹ ਨਾ ਹੋਵੇ ਵੀ ਇੱਕਦਮ ਮਸਾਲਾ ਪਾ ਦੇਣ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਉਨਾਂ ਹੀ ਪਵਾਣਾ ਕੋਲੇ ਖੜ ਕੇ ਕੰਮ ਕਰਾਏ ਬਹੁਤ ਬਹੁਤ ਧੰਨਵਾਦ ਸਾਨੂੰ ਪਾਣੀ ਨਹੀਂ ਮਿਲਦਾ ਹੀ ਨਾ ਲੈਣਾ ਕਰ ਦਾਂਗੇ ਕਰ ਦਾਂਗੇ ਲਿਖ ਕੇ ਦੇ ਦੇ ਜਿੰਨੀ ਵੀ ਕੋਈ ਕੱਸੀ ਹੈ ਜਾਂ ਕੋਈ ਪਾਣੀ ਦਾ ਮੋਗਾ ਲੈਣਾ ਹੈ ਮੈਂ ਕਿਹਾ ਐਸੇ ਕੰਮ ਵਾਸਤੇ ਆਏ ਆ ਫਿਰ ਆਪਾ ਜੀ ਤੇ ਲਿਖ ਕੇ ਦੇ ਦੇ ਆਪਾ ਹੁਣੇ ਤੇਰੇ ਪਿੰਡ ਨੂੰ ਕੱਸੀ ਕਰ ਦਾਂਗੇ ਕੋਈ ਗੱਲ ਆਜੀ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਉਨਾਂ ਹੀ ਪਵਾਣਾ ਕੋਲੇ ਖੜ ਕੇ ਕੰਮ ਕਰਾਏ ਬਹੁਤ ਬਹੁਤ ਧੰਨਵਾਦ ਹੈ ਜਿੰਨੀ ਵੀ ਕੋਈ ਕੱਸੀ ਹੈ ਜਾਂ ਕੋਈ ਪਾਣੀ ਦਾ ਮੋਗਾ ਲੈਣਾ ਹੈ ਮੈਂ ਕਿਹਾ ਐਸੇ ਕੰਮ ਵਾਸਤੇ ਆਏ ਆ ਫਿਰ ਅੱਪਾ ਜੀ ਤੁਸੀਂ ਲਿਖ ਕੇ ਦੇ ਦੇ ਆਪਾਂ ਹੁਣੇ ਤੇਰੇ ਪਿੰਡ ਨੂੰ ਕਸੀ ਕਰ ਦਾਂਗੇ ਕੋਈ ਗੱਲ ਆ ਗਈ ਆ ਗਈ ਆ ਗਈ ਆ ਗਈ ਆ ਗਈ ਤੁਹਾਡੀ ਅਰਜੀ ਆ ਗਈ ਬਸ 10 ਦਿਨਾਂ ਬਾਅਦ ਗੱਲ ਕਰੀਂ